ਕਹਿੰਦੇ ਚੱਕ ਕੇ ਬਾਹਰ ਕੱਢਦਾ ਕਹਿੰਦੇ ਸਾਨੂੰ ਸਨਮਾਨ ਹੀ ਦਿੱਤਾ ਗਿਆ ਦੇਖੋ ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਦੱਸਣਾ ਚਾਹਣਾ ਤੁਹਾਡੇ ਮਾਧਮੇ ਜਿਹੜੇ ਦੱਸਣਾ ਚਾਹਣਾ ਕਿ ਕੱਲ ਜਦੋਂ ਐਲੋਪੀ ਲੀਡਰ ਸਾਹਿਬ ਬੋਲਣ ਲੱਗੇ ਉਹਨਾਂ ਨੇ ਖੁਦ ਕਿਹਾ ਕਿ ਮੈਨੂੰ ਟਾਈਮ ਦੇ ਦਿਓ ਸਾਡੇ ਜਿਹੜੇ ਵੀ ਕਾਂਗਰਸੀ ਐਮਐਲਏ ਸਾਹਿਬਾਨ ਨੇ ਬੋਲਣਾ ਉਹਨਾਂ ਦਾ ਸਮਾਂ ਮੈਨੂੰ ਦੇ ਦਿਓ ਉਹਨਾਂ ਨੂੰ ਸਮਾਂ ਉਹਨਾਂ ਦਾ ਦੇਤਾ ਸੋ ਉਹਦਾ ਆਪਦਾ ਸਮਾਂ ਵੀ ਲੈ ਕੇ ਫਿਰ ਬੜਿੰਗ ਸਾਹਿਬ ਜਿਵੇਂ ਬੱਚੇ ਜਿੱਦ ਕਰਦੇ ਫਰਸ਼ ਤੇ ਲਟਣ ਦਾ ਮੈਨੂੰ ਵੀ ਸਮਾਂ ਮੈਨੂੰ ਵੀ ਸਮਾਂ ਉਨ ਸਮਾਂ ਜਿੰਨਾ ਹੈਗਾ ਉਨੇ ਹੀ ਮਿਲਣਾ ਹੈ ਇਹ ਬੱਚਾ ਲਈ ਜਿੱਦ ਨਹੀਂ ਕਰਨੀ ਚਾਹੀਦੀ ਇਹ ਵਿਧਾਨ ਸਭਾ ਵਿਧਾਨ ਸਭਾ ਦੇ ਅੰਦਰ ਕਾਇਦਾ ਕਾਨੂੰਨ ਹੁੰਦਾ ਹੈ ਕਾਇਦੇ ਕਾਨੂੰਨ ਦੇ ਤਹਿਤ ਸਮਾਂ ਮਿਲਦਾ ਹੈ ਕੋਈ ਇਹ ਥੋੜੀ ਆਪੇ ਜਿੱਦ ਕਰਨ ਲੱਗ ਗਿਆ ਕੋਈ ਮੈਨੂੰ ਸਮਾਂ ਦੇ ਤਾਂ ਮੈਂ ਇਦਾਂ ਨਹੀਂ ਹੋਇਆ ਕਰਦਾ ਸੋ ਜੋ ਸਪੀਕਰ ਸਾਹਿਬ ਦਾ ਕਿਸੇ ਨਾਲ ਪੱਖਪਾਤ ਨਹੀਂ ਬਿਲਕੁਲ ਜਿਹਦਾ ਜਿੰਨਾ ਸਮਾਂ ਬਣਦਾ ਉਹਨੂੰ ਉਸੇ ਹਿਸਾਬ ਨਾਲ ਪਹਿਲਾਂ ਕਹਿੰਦੇ ਨੇ ਕਿ ਤੁਹਾਡਾ ਇੰਨਾ ਸਮਾਂ ਇੰਨਾ ਸਮਾਂ ਹੋਰ ਸਭ ਤੋਂ ਕੀ ਭਾਲਦੇ ਨੇ ਪ੍ਰਿੰਸ ਸਾਹਿਬ ਕਹਿੰਦੇ ਕਿ ਮੈਂ ਤਾਂ ਸਰਕਾਰ ਦੇ ਹੱਕ ਇੰਨੇ ਕੁਝ ਗੱਲਾਂ ਕਰਨੀਆਂ ਸੀ ਕਹਿੰਦੇ ਮੈਨੂੰ ਕੱਛ ਨਹੀਂ ਕਰਨਾ ਜਦੋਂ ਇਹਨਾਂ ਦੀ ਸਰਕਾਰ ਦੀ ਉਦੋਂ ਕੁਝ ਕਰ ਨਹੀਂ ਸਕੇ ਹੁਣ ਕੀ ਇਹਨਾਂ ਨੇ ਹੱਕ ਚ ਕਰਨੀਆਂ ਹੁਣ ਇਹਨਾਂ ਦੀ ਕੋਈ ਲੜਾਈ ਆ ਸਭ ਦੀ ਹਰ ਇੱਕ ਦਾ ਆ ਮੇਰੀ ਜਨਾਨੀ ਨੂੰ ਟਿਕਟ ਮਿਲ ਜੇ ਲੋਕ ਸਭਾ ਦੀ ਮੇਰੀ ਜਨ ਇਹ ਲੋਕ ਸਭਾ ਦੀ ਟਿਕਟ ਪਿੱਛੇ ਹੁਣ ਨਾ ਅਫਰੇ ਫਿਰਦੇ ਨੇ ਇਹਨਾਂ ਦਾ ਅਫਰੇਵਾ ਨਾ ਸੀਐਮ ਸਾਹਿਬ ਨੇ ਬਹੁਤ ਠੀਕ ਕਰਤਾ ਰਹਿੰਦਾ ਖੁੰਦਾ ਇਹਨਾਂ ਨੂੰ ਜਿਹੜਾ ਹੈਗਾ ਅੱਜ ਇਹਨਾਂ ਨੂੰ ਦਵਾਂਗੇ ਉਹ ਦਇਆ ਕਰਦੇ ਨੇ ਚੂਰਨਾ ਝਖਵਾਵਾਂਗੇ ਦੇਖਦੇ ਜਾਓ ਉਹ ਕਹਿੰਦੇ ਹਰ ਲੱਖ ਦਾ ਬਜਟ ਬਤਾਉਂਦਾ ਸਾਬ ਸੁਣੋ ਸੁਣਾ ਇੱਕ ਇੱਕ ਕਰਕੇ ਜਿੰਦਰੇ ਦਾ ਮਤਲਬ ਇਹ ਸੀ ਵੀ ਬਾਹਰ ਨਾ ਨਿਕਲ ਜਾਣ ਕੱਲ ਜਿੰਦਰੇ ਲਾਇ ਨਹੀਂ ਉਹ ਭੱਜ ਗਏ ਨਾ ਜਾਣਾ ਭੱਜ ਗਏ ਨਾ ਸੋ ਇਹਨਾਂ ਦਿੱਤਾ ਅਸੀਂ ਤਾਂ ਖੁਦ ਪਰੇਸ਼ਾਨ ਆ ਵੀ ਕਿਉਂ ਨਹੀਂ ਅੰਦਰ ਬੈਠਦੇ ਪੰਜਾਬ ਦੀ ਗੱਲ ਅੰਦਰ ਹੋਵੇ ਇਹ ਅੰਦਰ ਬੈਠਦੇ ਨਹੀਂ ਮਰਜ਼ੇ ਦੇਖ ਲਾਂ ਵੀ ਇਹ ਅਜੇ ਮਰਜ਼ੇ ਖੜੇ ਨੇ ਇੱਕ ਆ ਕੇ ਬਾਹਰ ਕਰਕੇ মিডিਆ ਨੂੰ ਸੰਬੋਧਨ ਉਹ ਜਾ ਕੇ ਰਜਾਈ ਚ ਪੈ ਜਾਂਦਾ ਅਗਲੇ ਦਿਨ ਆਉਂਦਾ ਸੋ ਕਾਰਨ ਕੀ ਆ ਇਹਨਾਂ ਨੂੰ ਚਾਹੀਦੀ ਆ ਸ਼ੋਹਰਤ ਉਹ ਕੀ ਮੀਡੀਆ ਸਾਹਮਣੇ ਆ ਕੇ ਬੋਲਣ ਮੀਡੀਆ ਇਹਨਾਂ ਨੂੰ ਮਾਰਾ ਮੋਟਾ ਦਿਖਾਈ ਜਾਵੇ ਇਹਨਾਂ ਨੂੰ ਪੰਜਾਬ ਦੀ ਕਿੱਥੇ ਆ 726 ਕਿਸਾਨ ਸ਼ਹੀਦ ਹੋਏ ਬਾਰਡਰਾਂ ਤੇ ਦੱਸੋ ਇਹਨਾਂ ਨੇ ਕਿਹਨੂੰ ਸ਼ਹੀਦ ਦਿੱਤਾ ਆਪਣੇ ਦਿੱਤਾ ਹੀ ਕੋਈ ਉਹਨੂੰ ਕਿਸੇ ਨੂੰ ਆਪਣਾ ਸਰਧਾਂਜਲੀ ਦਿੱਤੀ ਉਹਨੇ ਕਿਸੇ ਨੂੰ ਸਰਧਾਂਜਲੀ ਨਹੀਂ ਦਿੱਤੀ ਇਹਨਾਂ ਨੇ ਨੌਕਰੀ ਕਿਸੇ ਨੂੰ ਦਿੱਤੀ ਸਾਢੇ 4 ਸਾਲ ਲੰਘੀਆਂ ਸਰਕਾਰਾਂ ਸੁੱਤੀਆਂ ਪਈਆਂ ਰਹਿੰਦੀਆਂ ਸਾਢੇ 4 ਸਾਲ ਸਾਡੇ 4.5 ਸਾਲ ਬਾਅਦ ਇਹਨਾਂ ਨੇ ਨੌਕਰੀਆਂ ਦਾ ਨੋਟੀਫਿਕੇਸ਼ਨ ਕਰਨਾ ਨੋਟੀਫਿਕੇਸ਼ਨ ਕਰਕੇ ਵਿੱਚ ਜੇ ਫਸਾ ਕੇ ਨੌਕਰੀਆਂ ਲੰਘ ਜਾਂਦੇ ਜੇ ਸਾਨੂੰ ਦੁਬਾਰੇ ਬਣਾਉਂਗੇ ਤਾਂ ਅਸੀਂ ਆ ਕੇ ਤੁਹਾਨੂੰ ਨੌਕਰੀਆਂ ਦੇ ਦਾਂਗੇ ਨਹੀਂ ਖਤਮ ਕਰਾਂਗੇ ਜਮੇ ਤਾਂ ਤੁਸੀਂ ਕਹਿੰਦੇ ਹੋ ਕਿ ਫੋਟੋ ਦਾ ਜਾਊਗਾ ਬਾਜਰਾ ਸਾਹਿਬ ਹਰ ਵਾਰੀ ਕਹਿੰਦੇ ਉਹਨਾਂ ਨੇ ਕੱਲ ਵੀ ਕਿਹਾ ਉਹਦੇ ਸਾਡੇ ਵਾਲੀ ਕੈਮਰਾ ਦੂਰ ਹੋ ਜਾਂਦਾ ਆਪਦੇ ਵਾਲੀ ਢੇਡੇ ਕਰ ਲੈਂਦੇ ਉਹਦੇ ਸਾਡੇ ਫੋਟੋ ਵੀ ਨਹੀਂ ਆਉਂਦੇ ਇਹਨੂੰ ਇੱਕ ਗੱਲ ਕਹਿ ਦਿਓ ਸਾਰਾ ਪਿੰਡ ਮਰ ਜੇ ਤੈਨੂੰ ਨੰਬਰਦਾਰੀ ਨਹੀਂ ਮਿਲਣੀ ਇਹਨੂੰ ਐਮਸੀਮ ਨਹੀਂ ਬਣ ਸਕਦਾ ਜੋ ਮਰਜ਼ੀ ਹੋਵੇ ਸਾਰੇ ਲੋਕਾਂ ਇਹ ਤਾਂ ਤੁਸੀਂ ਯਕੀਨ ਮੰਨਿਓ ਆਪੇ ਡੰਡੋ ਡੰਡੀ ਹੋਣ ਵਾਲੇ ਨੇ ਕਿਉਂਕਿ ਇਹਨਾਂ ਨੂੰ ਇਹ ਆ ਮੇਰੀ ਉਹ ਚ ਇਲੈਕਸ਼ਨ ਹੋਵੇ ਉਹਨੂੰ ਜਿਦੀ ਮਰਜ਼ੀ ਚ ਹੋ ਜੇ ਪਰ ਇਹਨਾਂ ਦੇ ਕੱਲੇ ਪੱਲੇ ਠੰਠੇ ਪਾ ਲਈ ਪੈਣਾ ਕੁਝ ਨਹੀਂ ਪੈ